ਟੈਂਪੂ ਟਰੈਵਲ ਅਤੇ ਮੋਟਰਸਾਈਕਲ ਦੀ ਟੱਕਰ 'ਚ ਦੋ ਜ਼ਖਮੀ। gharota dinanagar road ਤੇ ਪੈਂਦੇ ਮਮਿਆਲ ਦੇ ਤਿੱਖੇ ਮੋੜ ਤੇ ਇੱਕ ਟੈਂਪੂ ਟਰੈਵਲ ਅਤੇ ਮੋਟਰਸਾਈਕਲ ਦੀ ਟੱਕਰ ਦੌਰਾਨ ਦੋ ਲੋਕਾਂ ਦੇ ਜ਼ਖਮੀ ਹੋਣ ਦੀ ਖਬਰ ਪ੍ਰਾਪਤ ਹੋਈ ਹੈ। ਦੱਸ ਦਈਏ ਕਿ ਇਹ ਤਿੱਖਾ ਮੋੜ ਇੰਨਾ ਭਿਆਨਕ ਹੈ ਕਿ ਆਏ ਦਿਨ ਲੋਕ ਇੱਥੇ ਹਾਦਸਾਗ੍ਰਸਤ ਹੁੰਦੇ ਰਹਿੰਦੇ ਹਨ। ਪ੍ਰਾਪਤ ਜਾਣਕਾਰੀ ਅਨੁਸਾਰ ਟੈਂਪੂ ਟਰੈਵਲ ਜੋ ਕਿ ਗਰੋਟਾ ਤੋਂ ਭੀਮਪੁਰ ਸਾਈਡ ਨੂੰ ਜਾ ਰਿਹਾ ਸੀ, ਤਿੱਖੇ ਮੋੜ ਨਜ਼ਦੀਕ ਜ਼ਿਆਦਾ ਘੁੰਮਣ ਕਾਰਨ ਇੱਥੇ ਪਲਟ ਗਿਆ, ਜਿਸ ਵਿੱਚ ਮੋਟਰਸਾਈਕਲ ਸਵਾਰ ਓਂਕਾਰ ਸਿੰਘ ਪਿੰਡ ਬਗਿਆਲ ਦੇ ਸਿਰ ਅਤੇ ਲੱਤ ਤੇ ਸੱਟ ਲੱਗਣ ਦੀ ਖਬਰ ਹੈ। ਇਸੇ ਤਰ੍ਹਾਂ ਗੱਡੀ 'ਚ ਲਿਫਟ ਲੈ ਕੇ ਆ ਰਹੇ ਫਰੀਦਾਨਗਰ ਦੇ ਰਵੀ ਨਾਮਕ ਨੌਜਵਾਨ ਦੇ ਵੀ ਸੱਟ ਲੱਗਣ ਦੀ ਖਬਰ ਹੈ। ਦੋਨਾਂ ਜ਼ਖਮੀਆਂ ਨੂੰ 108 ਐਂਬੂਲੈਂਸ ਰਾਹੀਂ ਚੌਹਾਨ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਉਧਰ ਗਰੋਟਾ ਪੁਲਿਸ ਵੱਲੋਂ ਵੀ ਮੌਕੇ ਤੇ ਪੁੱਜ ਕੇ ਆਪਣੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਉਧਰ ਇਲਾਕੇ ਦੇ ਲੋਕਾਂ ਨੇ ਮੰਗ ਕੀਤੀ ਹੈ ਕਿ ਮਮਿਆਲ ਦੇ ਤਿੱਖੇ ਮੋੜ ਦੇ ਨਜ਼ਦੀਕ ਸਪੀਡ ਬ੍ਰੇਕਰ ਬਣਾਏ ਜਾਣ ਤਾਂ ਕਿ ਆਏ ਦਿਨ ਹੁੰਦੇ ਹਾਦਸਿਆਂ ਤੇ ਰੋਕ ਲੱਗ ਸਕੇ।